ਪੰਦਰਾਂ ਕਿਲੋ ਦੀ ਜੈਕਟ ਪਾ ਕੇ ਆਪਾਂ ਨੇ ਲਾਏ ਆ ਸੌ ਪੁਲਅਪਸ। ਉਸ ਤੋਂ ਬਾਅਦ ਫ੍ਰੀ ਵੇਟਡ ਲਾਏ ਸੀਗੇ ਸੌ ਤੇ ਉਸ ਤੋਂ ਬਾਅਦ ਲਾਏ ਸੀਗੇ ਪੰਜਾਹ ਸਪਾਟੇ ਨਾਲ ਪੁਲਅਪਸ ਪੰਜਾਹ। ਤੇ ਤੁਹਾਨੂੰ ਵੀ ਪਤਾ ਆਪਣੇ ਇੱਕ ਸੌ ਪੈਂਤੀ ਜੋ ਇੱਕ ਸੌ ਦਸ ਦਿਨ ਅੱਜ ਪੂਰੇ ਹੋ ਚੁੱਕੇ ਆ ਤੇ ਆਪਾਂ ਨੂੰ ਹੋਰ ਵੀ ਜ਼ਿਆਦਾ ਇੰਟੈਂਸ ਵਰਕਆਊਟ ਜਿਹੜਾ ਕਰਨਾ ਪੈਣਾ। ਐਕਚੁਅਲ 'ਚ ਦਿੱਕਤ ਕਿੱਥੇ ਆ ਰਹੀ ਹੈ ਆਪਾਂ ਨੂੰ, ਜੇ ਮੈਂ ਜਿੰਨਾ ਇੰਟੈਂਸ ਵਰਕਆਊਟ ਕਰਦਾ, ਜਿੰਨੇ ਮੈਂ ਪੁਲਅਪਸ ਲਾਉਣ ਦੀ ਕੋਸ਼ਿਸ਼ ਕਰਦਾ, ਉਨੇ ਹੀ ਆਪਣੀ ਹੱਥਾਂ ਦੀ ਕੰਡੀਸ਼ਨ ਆ ਜਿਹੜੀ ਖਰਾਬ ਹੋ ਜਾਂਦੀ ਆ। ਤੇ ਤੁਹਾਨੂੰ ਵੀ ਪਤਾ ਲਾਸਟ ਮੈਂ ਸਾਢੇ ਚੌਵੀ ਸੌ ਪੁਲਅਪਸ ਲਾਏ ਸੀਗੇ, ਉਹਦੇ 'ਚ ਤੁਸੀਂ ਦੇਖਿਆ ਹੋਊਗਾ ਮੈਂ ਉਸ ਤੋਂ ਬਾਅਦ ਜਿਹੜੇ ਪੁਸ਼ਅਪਸ ਮਾਰ ਕੇ ਦਿਖਾਏ ਸੀਗੇ ਪੂਰੇ ਗਿਆਰਾਂ ਘੰਟੇ ਲਾਉਣ ਤੋਂ ਬਾਅਦ। ਉਹ ਪੁਸ਼ਅਪਸ ਲਾਉਣ ਦਾ ਇਹੀ ਮਤਲਬ ਸੀਗਾ ਵੀ ਐਨਰਜੀ ਹਲੇ ਵੀ ਆਪਣੇ 'ਚ ਪੂਰੀ ਆ। ਉਹਦਾ ਚਲੋ ਐਕਚੁਅਲ 'ਚ ਮੈਂ ਉੱਦਣ ਅਟੈਂਪਟ ਨਹੀਂ ਸੀ ਕੀਤਾ, ਜਸਟ ਆਪਾਂ ਗਿਆਰਾਂ ਘੰਟੇ ਲਾ ਕੇ ਦੇਖੇ ਸੀਗੇ, ਹੋਰ ਵੀ ਆਪਾਂ ਲਾ ਸਕਦੇ ਸੀਗੇ, ਬਟ ਮੈਂ ਤੁਹਾਨੂੰ ਦੱਸ ਰਿਹਾ ਵੀ ਪ੍ਰੋਬਲਮ ਕਿੱਥੇ ਆ ਰਹੀ ਆ ਆਪਾਂ ਨੂੰ, ਆਪਣੇ ਜਿਹੜੇ ਹੱਥਾਂ ਦੀ ਕੰਡੀਸ਼ਨ ਆ ਉਹ ਖਰਾਬ ਹੋ ਜਾਂਦੀ ਆ। ਜਿਹੜੀ ਵੀਡੀਓ 'ਚ ਤੁਹਾਨੂੰ ਦਿਖਦੀ ਆ ਉਹ ਉੱਪਰ ਵਾਲੀ ਸਕਿਨ ਆ, ਜਿਹਦੇ ਤੇ ਤੁਹਾਨੂੰ ਜ਼ਖਮ ਦਿਖਦੇ ਆ, ਛਾਲੇ ਹੋਏ ਦਿਖਦੇ ਆ। ਐਕਚੁਅਲ ਜਿਹੜੀ ਦਰਦ ਜਿਹੜਾ ਹੈਗਾ ਉਹ ਹੈਗਾ ਇਨਰ ਸਕਿਨ 'ਚ, ਯਾਨੀ ਕਿ ਥੱਲੇ ਵਾਲੀ ਜਿਹੜੀ ਲੇਅਰ ਹੁੰਦੀ ਆ ਸਕਿਨ ਦੀ, ਉਹਦੇ ਵਿੱਚ ਦਰਦ ਸੀਗਾ। ਤਾਂ ਕਰਕੇ ਤੁਸੀਂ ਮੇਰੀ ਲਾਸਟ ਵੀਡੀਓਜ਼ ਵੀ ਦੇਖਦੇ ਹੋਵੋਗੇ ਮੈਂ ਘੱਟ ਪੁਲਅਪਸ ਜਿਹੜੇ ਪਰਫੋਰਮ ਕਰ ਰਿਹਾ ਸੀਗਾ, ਕਿਉਂਕਿ ਰਿਕਵਰੀ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਹੱਥਾਂ ਦੀ ਰਿਕਵਰੀ ਲਈ ਆਪਾਂ ਨੇ ਸਾਰਾ ਟਰੀਟਮੈਂਟ ਆਪਣਾ ਕਰਕੇ ਦੇਖਿਆ ਤੇ ਹੁਣ ਪਰਮਾਤਮਾ ਦੀ ਕਿਰਪਾ ਨਾਲ ਸੱਤਰ ਅੱਸੀ ਪਰਸੈਂਟ ਆਪਣੇ ਹੱਥਾਂ ਦੀ ਰਿਕਵਰੀ ਹੈਗੀ ਆ। ਸੋ ਇਸ ਕਰਕੇ ਮੈਂ ਕੋਈ ਬਿਨਾਂ ਗਲਵਜ਼ ਤੋਂ ਕੋਈ ਐਕਸਰਸਾਈਜ਼ ਵੀ ਨਹੀਂ ਲਾਉਂਦਾ ਹੁਣ, ਵੀ ਆਪਾਂ ਫਾਈਨਲ ਡੇ 'ਤੇ ਕੋਈ ਆਪਾਂ ਨੂੰ ਦਿੱਕਤ ਨਾ ਆਵੇ ਤੇ ਆਪਾਂ ਪੂਰੀ ਤਰ੍ਹਾਂ ਪ੍ਰਿਪੇਅਰ ਹੋ ਕੇ ਫਿਰ ਆਪਣਾ ਫਾਈਨਲ ਜਿਹੜਾ ਅਟੈਂਪਟ ਕਰਕੇ ਦੇਖਾਂਗੇ। ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਆਪਾਂ ਚਾਰ ਹਜ਼ਾਰ ਤੀਹ pullups ਦਾ ਜਿਹੜਾ ਵਰਲਡ ਰਿਕਾਰਡ ਚੇਜ਼ ਕਰ ਰਹੇ ਹਾਂ david goggins ਦਾ, ਜਿਹੜਾ ਕਿ ਵਰਲਡ ਦਾ ਟਫੈਸਟ ਮੈਨ ਆ। ਤੇ ਆਪਾਂ ਇੰਡੀਆ 'ਚੋਂ ਪਹਿਲੇ।